ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਤੋਂ ਵੱਧ ਪਿੰਡਾਂ ਦੀ ਪੰਚਾਇਤਾਂ ਵੱਲੋਂ ਸਹੁੰ ਚੁੱਕੀ ਗਈ ਹੈ। ਉਸ ਤੋਂ ਬਾਅਦ ਉਹਨਾਂ ਦੇ ਅਧਿਕਾਰਾਂ ਲਈ ਕੈਂਪ ਲਗਾਏ ਜਾ ਰਹੇ ਨੇ। ਅਲੱਗ-ਅਲੱਗ ਬੀਡੀਪੀਓ ਦਫ਼ਤਰਾਂ ਵਿੱਚ ਜਾ ਕੇ ਉਹਨਾਂ ਨੂੰ ਅਧਿਕਾਰ ਸਮਝਾਏ ਜਾ ਰਹੇ ਨੇ ਕਿ ਉਹਨਾਂ ਦੇ ਗ੍ਰਾਮ ਸਭਾ ਦੇ ਮਤਿਆਂ ਦੇ ਕੀ ਅਧਿਕਾਰ ਨੇ, ਦੂਜੇ ਪਾਸੇ ਮਨਰੇਗਾ ਸਕੀਮ ਕੀ ਹੁੰਦੀਆਂ ਨੇ, ਹੋਰ ਸਕੀਮਾਂ ਪਿੰਡ ਵਾਸਤੇ ਕਿਹੜੀ-ਕਿਹੜੀਆਂ ਨੇ। ਤਾਂ ਇਸ ਨੂੰ ਲੈ ਕੇ ਅੱਜ ਖਰੜ ਹਲਕੇ ਦੇ ਵਿੱਚ ਬਲਾਕ ਮਾਜਰੀ ਬੀਡੀਪੀਓ ਦਫ਼ਤਰ ਦੇ ਵਿੱਚ ਸਰਪੰਚਾਂ ਲਈ ਜਿਹੜਾ ਕੈਂਪ ਲਗਾਇਆ ਗਿਆ, ਉਸ ਦੇ ਵਿੱਚ ਸਾਡੇ ਨਾਲ ਅ, ਸਰ ਨੇ। ਅ, ਸਰ, ਜਿਹੜਾ ਇਹ ਕੈਂਪ ਲਗਾਇਆ ਗਿਆ, ਅਧਿਕਾਰ ਸਮਝਾਏ ਜਾ ਰਹੇ ਨੇ ਸਰਪੰਚਾਂ ਨੂੰ, ਕਿਹੜੇ-ਕਿਹੜੇ ਅਧਿਕਾਰਾਂ ਦੇ ਨਾਲ ਸਰਪੰਚਾਂ ਨੂੰ ਜਿਹੜਾ ਕੈਂਪ ਦੇ ਵਿੱਚ ਤੁਸੀਂ ਜਾਣਕਾਰੀ ਦੇ ਰਹੇ ਹੋ?
ਦੇਖੋ, ਸਾਡੇ ਜਿਹੜਾ ਮੇਨ ਫੋਕਸ ਹੈ ਉਹ ਨਵੀਆਂ ਮੇਨ ਫੋਕਸ ਹੈ ਉਹ ਨਵੀਆਂ ਪੰਚਾਇਤਾਂ ਨੂੰ ਗ੍ਰਾਮ ਸਭਾ ਪ੍ਰਤੀ ਜਾਗਰੂਕ ਕਰਨ ਦੀ ਲੋੜ ਹੈ।
ਹਾਂਜੀ।
ਅ, ਅਸੀਂ ਇੱਕ ਜਾਣੀ ਜਿਹੜੀ ਪੰਚਾਇਤ ਆ ਗਈ ਸਾਡੇ ਕੋਲ, ਤਿੰਨ ਦਿਨ ਸਾਡੇ ਕੋਲ ਟ੍ਰੇਨਿੰਗ ਲਊਗੀ।
ਬਿਲਕੁਲ।
ਸਾਡੇ ਟੋਟਲ ਨੌਂ ਕੈਂਪ ਨੇ ਇੱਥੇ।
ਅੱਛਾ ਜੀ।
ਔਰ ਮੈਂ ਤੁਹਾਡੇ ਮਾਧਿਅਮ ਦੇ ਥਰੂ
ਹਾਂਜੀ।
ਜਿਹੜੇ ਅ, ਬਾਕੀ ਦੇ ਅੱਠ ਕੈਂਪ ਹੈ, ਅ, ਉਹਨਾਂ ਦੇ ਸਰਪੰਚਾਂ ਪੰਚਾਂ ਨੂੰ ਬੇਨਤੀ ਕਰਦਾ ਕਿ ਆਪਣੇ ਸੰਬੰਧਿਤ ਸੈਕਟਰੀ ਸਾਹਿਬ ਨਾਲ ਅ, ਰਾਬਤਾ ਕਾਇਮ ਕਰਨ ਤੇ ਆਪਣੀ ਡੇਟ ਸ਼ਡਿਊਲ ਨੋਟ ਕਰਕੇ ਨਾ ਸਾਡੇ ਕੋਲ ਅ, ਆਉਣ।
ਹਾਂਜੀ। ਹਾਂਜੀ। ਹਾਂਜੀ।
ਜੇ ਸਰਕਾਰ ਇੰਨੇ ਪੈਸੇ ਖਰਚ ਰਹੀ ਹੈ ਤਾਂ ਕਿਉਂ ਨਾ ਇਹਦਾ ਅ, ਲਾਭ ਲਿਆ ਜਾ ਸਕੇ।
ਹਾਂਜੀ ਹਾਂਜੀ। ਫਾਇਦਾ ਲਈ।
ਔਰ ਬਹੁਤੇ ਜਿਹੜੇ ਸਾਡੇ, ਮੈਂ ਦੇਖਿਆ ਵੀ ਪਿੱਛੇ ਅਸੀਂ ਡੇਰਾਬੱਸੀ ਕਵਰ ਕਰਕੇ ਆਏ ਹਾਂ, ਮਤਲਬ ਬਹੁਤੇ ਜਿਹੜੇ ਪੰਚ ਸਰਪੰਚ ਹੈ ਹਲੇ ਆਲਮੋਸਟ ਨਿਊ, ਨਵੇਂ ਹੀ ਹੈ।
ਹਾਂਜੀ। ਹੂੰ ਹੂੰ।
ਪੁਰਾਣੀਆਂ ਪੰਚਾਇਤਾਂ ਜਿਹੜੀਆਂ ਦੀਆਂ ਉਹ ਉਹਨਾਂ ਚੋਂ ਬਹੁਤ ਘੱਟ ਮੈਂਬਰ ਅੱਗੇ ਆਏ ਨੇ।
ਹੂੰ,
ਸੋ ਨਵੀਆਂ ਪੰਚਾਇਤਾਂ ਨੂੰ ਮੈਂ ਸਮਝਦਾ ਵੀ ਇਹ ਬਹੁਤ ਸਰਕਾਰ ਦਾ ਵਧੀਆ ਉਪਰਾਲਾ ਹੈ ਕਿ ਹਲੇ ਚੁਣਿਆਂ ਨੂੰ ਬਹੁਤ ਥੋੜਾ ਸਮਾਂ ਹੋਇਆ ਔਰ ਜਿਹੜੀ ਟ੍ਰੇਨਿੰਗ ਹੈ ਇਹ ਇਹ ਇਹਨਾਂ ਲਈ ਬਹੁਤ ਜ਼ਰੂਰੀ ਹੈ।
ਬਿਲਕੁਲ। ਬਿਲਕੁਲ। ਹਾਂਜੀ। ਬਿਲਕੁਲ। ਅੱਛਾ ਸਰ, ਅ, ਇੱਕ ਤਾਂ ਇਹ ਸਮਝਾ ਦਿਓ, ਲੋਕਾਂ ਨੂੰ ਪਤਾ ਲੱਗ ਸਕੇ ਜਿਹੜੇ ਪਿੰਡ ਦੇ ਲੋਕ ਨੇ, ਕਿ ਕਿਹੜੀ ਕਿਹੜੀ ਸਕੀਮਾਂ ਮਨਰੇਗਾ ਦੇ ਨਾਲ ਹੋਰ ਕਿਹੜੀ ਕਿਹੜੀ ਸਕੀਮਾਂ ਪਿੰਡ ਦੇ ਵਿਕਾਸ ਵਾਸਤੇ ਕੰਮ ਕਰਦੀਆਂ ਨੇ, ਕਿਉਂਕਿ ਇੱਕ ਮਨਰੇਗਾ ਤੋਂ ਲੋਕ ਜਾਣਦੇ ਨੇ, ਉਹਦੇ ਨਾਲ ਕਿਹੜੀਆਂ ਹੋਰ ਸਕੀਮਾਂ ਨੇ ਜਿਹੜੀਆਂ ਪਿੰਡ ਦਾ ਵਿਕਾਸ ਉੱਚ ਪੱਧਰ ਤੇ ਹੋ ਸਕਦਾ ਹੈ?
ਦੇਖੋ, ਜੋ ਤਾਂ ਸੈਂਟਰ ਦੀਆਂ ਸਕੀਮਾਂ ਇਸ ਟਾਈਮ ਲਾਗੂ ਨੇ, ਉਹਨਾਂ 'ਚ ਤਾਂ ਮਨਰੇਗਾ ਹੀ ਇਹ ਇੱਕ ਸਭ ਤੋਂ ਉੱਪਰ ਹੈ ਤੇ ਬਾਕੀ ਜਿੱਦਾਂ ਆਂਗਣਵਾੜੀ ਔਰ ਆਸ਼ਾ ਵਰਕਰ ਤੇ ਸਾਡੀਆਂ ਹੈਲਥ ਦੀਆਂ ਸਕੀਮਾਂ, ਹਾਂ, ਇਹ ਵੀ ਮੈਂ ਦੱਸਣਾ ਅ, ਜ਼ਰੂਰੀ ਸਮਝਦਾ ਕਿ ਉਹਨਾਂ ਦੇ ਸੰਬੰਧਿਤ ਨੁਮਾਇੰਦੇ ਜਿਹੜੇ ਨੇ, ਉਹ ਤਿੰਨਾਂ ਦਿਨਾਂ 'ਚ ਕੋਈ ਇੱਕ ਦਿਨ ਨਿਸ਼ਚਿਤ ਕਰਕੇ ਉਹ ਵੀ ਸਾਡੇ ਕੋਲ ਆ ਜਾਂਦੇ ਨੇ।
ਹਾਂਜੀ। ਹੂੰ। ਹਾਂਜੀ। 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 ਹਾਂਜੀ।
ਔਰ ਮੈਂ ਬੈਟਰ ਸਮਝੂੰਗਾ ਕਿ ਉਹਨਾਂ ਤੋਂ ਹੀ ਇਹ ਸਕੀਮਾਂ ਦੀ ਜਾਣਕਾਰੀ ਲਈ ਜਾਵੇ ਤਾਂ ਕਿ ਉਹ ਅ, ਪਿੰਡ ਦੇ ਲੋਕਾਂ ਔਰ ਲੋੜਵੰਦ ਬੰਦਿਆਂ ਨੂੰ ਲੋੜਵੰਦ ਬੰਦਿਆਂ ਨੂੰ ਜਿਹੜੀਆਂ ਉਹ ਮੁਹੱਈਆ ਕਰਾ ਸਕਣ।
ਹਾਂਜੀ ਹਾਂਜੀ।
ਸੋ ਮੇਰੀ ਬੇਨਤੀ ਹੈ ਕਿ ਇਹ ਤਿੰਨ ਦਿਨ ਦਾ ਜਿਹੜਾ ਸ਼ਡਿਊਲ ਹੈ, ਇਹ ਜਿੰਨੇ ਵੀ ਸਾਡੇ ਪੰਚ ਸਰਪੰਚ ਇੱਕ ਸੌ ਇੱਕ ਪੰਚਾਇਤਾਂ ਦੇ ਹੈਗੇ ਨੇ, ਉਹ ਸਾਰਿਆਂ ਨੂੰ ਜਿਹੜਾ ਹੈ ਅਟੈਂਡ ਕਰਨਾ ਚਾਹੀਦਾ।
ਹਾਂਜੀ। ਹਾਂਜੀ ਹਾਂਜੀ। ਅੱਛਾ, ਗ੍ਰਾਮ ਸਭਾ ਦਾ ਮਤਾ ਬਹੁਤ ਮਹੱਤਵ ਰੱਖਦਾ ਹੈ ਕਿ ਅ, ਕਿਸੇ ਮਾਨਯੋਗ ਕੋਰਟ ਦੇ ਵਿੱਚ ਵੀ ਅਗਰ ਆਪਾਂ ਲੈ ਕੇ ਜਾਂਦੇ ਹਾਂ ਤਾਂ ਉਹ ਪਿੰਡ ਦੀ ਕਿਤੇ ਨਾ ਸੁਣਵਾਈ ਹੁੰਦੀ ਹੈ। ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਨੇ ਪਿਛਲੇ ਦਿਨ ਸਮਝਾਇਆ ਸੀ, ਗ੍ਰਾਮ ਸਭਾ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਕਿ ਕਿਸੇ ਮਤਾ ਪਾਸ ਕਰਨਾ, ਪਿੰਡ ਦੇ ਵਿੱਚ ਕੋਈ ਆਪਾਂ ਕਿਸੇ ਦਾ ਕਿਸੇ ਤਰੀਕੇ ਦੀ ਕੋਈ ਗ੍ਰਾਂਟ ਲੈਣੀ ਹੈ ਜਾਂ ਕਿਸੇ ਤਰੀਕੇ ਨਾਲ ਕੋਈ ਕੰਮ ਕਰਨਾ ਹੈ, ਤਾਂ ਗ੍ਰਾਮ ਸਭਾ ਦੇ ਵਿੱਚ ਕਿਹੜੇ ਕਿਹੜੇ ਮਤੇ ਤੁਹਾਨੂੰ ਲੱਗਦਾ ਕਿ ਪਿੰਡ ਪ੍ਰਤੀ ਪੈ ਸਕਦੇ ਨੇ, ਇਹ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ?
ਹਾਂ, ਦੇਖੋ, ਗ੍ਰਾਮ ਸਭਾ ਦੀ ਮੈਂਡੇਟਰੀ ਮੀਟਿੰਗਾਂ ਤਾਂ ਦੋ ਹੀ ਨੇ, ਹਾੜੀ ਔਰ ਸੌਣੀ।
ਹਾਂਜੀ। ਹਾਂਜੀ।
ਲੇਕਿਨ ਗ੍ਰਾਮ ਸਭਾ ਸਪੈਸ਼ਲ ਮੀਟਿੰਗ ਵੀ ਬੁਲਾ ਸਕਦੀ ਹੈ।
ਹੂੰ।
ਜਿਹੜੀ ਤੁਸੀਂ ਪਾਵਰ ਦੀ ਗੱਲ ਪੁੱਛੀ, ਤਿਹੱਤਰਵੀਂ ਸੋਧ ਜਿਹੜੀ ਹੋਈ ਉੱਨੀ ਸੌ ਬਾਨਵੇਂ 'ਚ, ਉਹ ਸੋਧ ਹੋਣ ਤੋਂ ਬਾਅਦ ਗ੍ਰਾਮ ਸਭਾਵਾਂ ਜਿਹੜੀਆਂ ਨਾ ਸਾਡੀਆਂ, ਇਹਨਾਂ ਦਾ ਇੱਕ ਸੰਵਿਧਾਨਿਕ ਹੱਕ ਹੈ।
ਹਾਂਜੀ। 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 ਹੂੰ। ਹੂੰ।
ਸੰਵਿਧਾਨਿਕ ਹੱਕ ਮੀਨਸ ਇਹ ਇੱਕ ਸੇਮ ਪਲੇਟਫਾਰਮ ਤੇ ਆ ਗਏ, ਜਿੱਦਾਂ ਸੈਂਟਰ ਦੀ ਲੋਕ ਸਭਾ ਹੈ,
ਹਾਂਜੀ। ਹੂੰ ਹੂੰ।
ਪੰਜਾਬ ਸਰ 'ਚ ਸਾਡੇ ਵਿਧਾਨ ਸਭਾ ਹੈ, ਇੱਦਾਂ ਹੀ ਪਿੰਡ ਪੱਧਰ ਤੇ ਜਿਹੜੀ ਹੈ ਉਹ ਗ੍ਰਾਮ ਸਭਾ।
ਹਾਂਜੀ। ਗ੍ਰਾਮ ਸਭਾ ਹੋ ਗਈ, ਹਾਂ।
ਪਰ ਇਹਦੀ ਖੂਬਸੂਰਤੀ ਦੇਖੋ, ਮੈਂ ਤੁਹਾਨੂੰ ਦੱਸਦਾ,
ਹੂੰ ਹੂੰ।
ਲੋਕ ਸਭਾ ਪੰਜ ਸਾਲ ਬਾਅਦ ਭੰਗ ਹੁੰਦੀ, ਵਿਧਾਨ ਸਭਾ ਪੰਜ ਸਾਲ ਬਾਅਦ ਭੰਗ ਹੁੰਦੀ, ਲੇਕਿਨ ਜਿਹੜੀ ਗ੍ਰਾਮ ਸਭਾ ਹੈ ਇਹ ਭੰਗ ਨਹੀਂ ਹੁੰਦੀ ਕਦੇ ਵੀ, ਇਹ ਐਦਾਂ ਹੀ ਚੱਲੀ ਜਾਂਦੀ।
ਹਾਂਜੀ। ਹਾਂਜੀ। ਹਾਂ। ਅੱਛਾ ਜੀ। ਹੂੰ। ਗ੍ਰਾਮ ਸਭਾ ਦਾ ਮਤਾ ਭੰਗ ਨਹੀਂ ਹੋਣਾ।
ਔਰ ਇਹ ਗ੍ਰਾਮ, ਹਾਂ, ਜਿਹੜਾ ਗ੍ਰਾਮ ਸਭਾ 'ਚ ਪਾਸ ਕੀਤਾ ਹੋਇਆ ਮਤਾ ਹੈ ਉਹਨੂੰ ਸਾਡੇ ਦੇਸ਼ ਦਾ ਰਾਸ਼ਟਰਪਤੀ ਵੀ ਬਦਲ ਨਹੀਂ ਸਕਦਾ।
ਹਾਂ ਹਾਂ ਹਾਂ। ਅੱਛਾ ਜੀ, ਇਸ ਤਰੀਕੇ ਦਾ ਮਤਾ ਹੈ।
ਹਾਂਜੀ, ਇਸ ਤਰ੍ਹਾਂ ਦਾ ਮਤਾ ਹੈ।
ਅੱਛਾ, ਜ- ਪਿਛਲੇ ਦਿਨੀ ਪੰਜਾਬ ਦੇ ਕਈ ਪਿੰਡਾਂ ਨੇ ਇਸ ਤਰੀਕੇ ਦਾ ਵਿਕਾਸ ਕੀਤਾ, ਆਪਣੇ ਪਿੰਡ ਦਾ ਨੁਹਾਰ ਹੀ ਬਦਲ ਦਿੱਤੀ। ਚੰਡੀਗੜ੍ਹ ਦੀ ਦ- ਦਿੱਖ ਦੇ ਉੱਤੇ ਕਈ ਜਗ੍ਹਾ ਟ- ਜਿਹੜੇ ਟੋਭੇ ਨੇ ਉਹਨਾਂ ਨੂੰ ਲੇਕ ਦਾ ਰੂਪ ਦਿੱਤਾ ਤੇ ਹੋਰ ਵੀ ਜਿਹੜੀਆਂ ਸੀਵਰੇਜ ਸਿੰਚਾਈ ਪਲਾ- ਪਲਾਂਟ ਇਸ ਤਰੀਕੇ ਦੇ ਲਗਾਏ ਨੇ। ਤਾਂ ਪਿੰਡਾਂ ਦੇ ਵਿੱਚ ਇਸ ਤਰੀਕੇ ਨਾਲ ਤੁਸੀਂ ਸਮਝਾ ਰਹੇ ਹੋ, ਸਕੀਮਾਂ ਦੱਸ ਰਹੇ ਹੋ, ਤਾਂ ਆਉਣ ਵਾਲਾ ਜਿਹੜਾ ਅ, ਸ- ਪੰਜ ਸਾਲ ਨੇ ਉਹਦੇ ਵਿੱਚ ਲੱਗਦਾ ਕਿ ਅਗਰ ਹੁਣ ਪੰਜਾਹ ਪਿੰਡ ਗਏ ਨੇ ਰਾਸ਼ਟਰਪਤੀ ਕੋਲ ਅਵਾਰਡ ਦੇਣ ਵਾਸਤੇ, ਤਾਂ ਅਗਲੇ ਪੰਜ ਪੰਜ ਸਾਲਾਂ ਦੇ ਵਿੱਚ ਕਿਤੇ ਨਾ ਪੰਜ ਸੌ ਵੀ ਹੋ ਸਕਦਾ, ਜਿਸ ਤਰੀਕੇ ਨਾਲ ਤੁਸੀਂ ਵਿਕਾਸ ਸਮਝਾ ਰਹੇ ਹੋ। ਹੂੰ।
ਬਿਲਕੁਲ ਜੀ, ਕਿਉਂਕਿ ਹੁਣ ਤਾਂ ਜਿਹੜੀ ਪੰਜ ਸਾਲਾਂ ਦੀ ਮੈਂ ਸਮਝਦਾ ਨਵੀਆਂ ਪੰਚਾਇਤਾਂ ਨੇ ਜਿਹੜੇ ਕਾਰ ਕਾਰਜ ਕਰਨੇ ਨੇ, ਉਹ ਸਾਡੇ ਇੱਕ ਫਾਰਮੈਟ ਹੈ, ਨੌ ਥੀਮਾਂ ਦੇ ਬੇਸ ਕੰਮ ਕਰਨੇ ਇਹਨਾਂ ਨੇ, ਔਰ ਉਹ ਨੌ ਥੀਮਾਂ ਦੇ ਬੇਸ ਤੇ ਹੀ ਜਿਹੜਾ ਹੈ ਅੱਗੇ ਇਨਾਮਾਂ ਦੀ ਜਿਹੜੀ ਉਹ ਤੁਸੀਂ ਜਿਨ੍ਹਾਂ ਦੀ ਪ੍ਰਾਈਜ਼ ਦੀ ਡਿਸਟ੍ਰੀਬਿਊਸ਼ਨ ਕੀਤੀ।
ਹੂੰ। ਹਾਂਜੀ। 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 ਹਾਂਜੀ।
ਬਟ ਮੈਂ ਨਾ ਇੱਕ ਤੁਹਾਡੇ ਮਾਧਿਅਮ ਤੇ ਇੱਕ ਗੱਲ ਕਹਿਣੀ ਚਾਹਨਾ ਕਿ ਇਨਾਮ ਦੀ ਹੋੜ 'ਚ ਕਦੇ ਵੀ ਪੰਚਾਇਤ ਨੂੰ ਕੰਮ ਨਹੀਂ ਕਰਨਾ ਚਾਹੀਦਾ।
ਹਾਂਜੀ। ਹਾਂਜੀ। ਹਾਂ,
ਪੰਚਾਇਤ ਨੂੰ ਆਪਣੀ ਬੇਸਿਕ ਜ਼ਰੂਰਤ ਔਰ ਸਸਟੇਨੇਬਲ ਡਿਵੈਲਪਮੈਂਟ ਤੇ ਕੰਮ ਕਰਨਾ ਚਾਹੀਦਾ, ਉਹਦੇ ਤੇ ਆਪਾਂ ਫੋਕਸ ਕਰਦੇ ਹਾਂ।
ਬਿਸ ਬਿਲਕੁਲ। ਹੂੰ। ਹੂੰ। ਜਿਨ੍ਹਾਂ ਪੰਚਾਇਤਾਂ ਨੂੰ ਅ, ਕੈਂਪ ਰਾਹੀਂ ਟ੍ਰੇਨਿੰਗ ਦਿੱਤੀ ਹੈ, ਤਾਂ ਇਹ ਪੰਚਾਇਤਾਂ ਖੜੀਆਂ ਨੇ ਇਲਾਕੇ ਦੇ ਪਿੰਡਾਂ ਦੀਆਂ, ਬਲਾਕ ਮਾਝੀ ਦੇ ਪਿੰਡਾਂ ਦੀਆਂ, ਤੇ ਕਿਹੜੇ ਕਿਹੜੇ ਅਧਿਕਾਰ ਇਹਨਾਂ ਨੇ ਸਮਝੇ ਨੇ, ਕਿਸ ਤਰੀਕੇ ਦੀ ਪਿੰਡ ਦੇ ਵਿੱਚ ਵਿਕਾਸ ਕਰ ਸਕਦੇ ਨੇ, ਕਿਸ ਤਰੀਕੇ ਸਕੀਮਾਂ ਕੇਂਦਰ ਦੀਆਂ ਫਿਰ ਸੂਬਾ ਸਰਕਾਰ ਦੀਆਂ ਆਉਂਦੀਆਂ ਨੇ, ਤੇ ਇਸ ਨੂੰ ਲੈ ਕੇ ਮੈਮ ਸਰਪੰਚ ਨੇ। ਕਿਹੜਾ ਪਿੰਡ ਹੈ ਜੀ ਆਪਣਾ?
ਝਿੰਗੜਾ ਕਲਾਂ।
ਚੰਗਾ ਤਰ੍ਹਾਂ ਜੀ।
ਹਾਂਜੀ।
ਅੱਛਾ, ਪਿੰਡ ਦੇ ਸਰਪੰਚ ਤੁਸੀਂ?
ਹਾਂਜੀ।
ਅੱਛਾ, ਕੀ ਤੁਸੀਂ ਜਿਹੜਾ ਇਹ ਕੈਂਪ ਦੇ ਵਿੱਚ ਸਮਝਿਆ ਕਿ ਕਿਹੜੇ ਅਧਿਕਾਰ ਨੇ ਆਪਣੇ, ਕਿਸ ਤਰੀਕੇ ਨਾਲ ਪਿੰਡ ਦਾ ਵਿਕਾਸ ਕਰ ਸਕਦੇ ਹਾਂ, ਪਿੰਡ ਦੇ ਗਲੀਆਂ ਨਾਲੀਆਂ ਤੇ ਵਾਸਤੇ ਪਝੱਤਰ ਸਾਲ ਹੋ ਗਏ ਮੇਰੇ ਖਿਆਲ ਬਣਦੀਆਂ ਹੋਈਆਂ, ਹੋਰ ਕੀ ਸੋਚਿਆ ਕਿ ਉੱਪਰ ਆਪਣੇ ਪਿੰਡ ਨੂੰ ਲੈ ਕੇ ਜਾਣਾ ਆਪਾਂ?
ਹਾਂਜੀ, ਮੈਂ ਜਸਪ੍ਰੀਤ ਕੌਰ ਗਿੱਲ, ਪਿੰਡ ਝਿੰਗੜਾ ਕਲਾਂ ਤੋਂ।
ਹਾਂਜੀ। ਹਾਂਜੀ। ਹਾਂਜੀ।
ਤੇ ਗੱਲ ਉਹੀ ਹੈ ਜੀ ਵੀ ਪਝੱਤਰ ਸਾਲ ਤੋਂ ਸਾਨੂੰ ਆਜ਼ਾਦ ਹੋਇਆਂ ਨੂੰ ਹੋ ਗਏ, ਪਰ ਸਾਡਾ ਪਿੰਡ, ਸਾਰੇ ਪਿੰਡ ਉਹ ਗਲੀਆਂ ਨਾਲੀਆਂ ਤੇ ਹੀ ਬੈਠੇ ਆ, ਹਨਾ।
ਹਾਂਜੀ। ਹੂੰ। ਗਲੀ ਨਾਲੀ ਤੋਂ ਹਾਂਜੀ।
ਸਰਪੰਚ ਨੂੰ ਬਸ ਉਹੀ ਹੁੰਦਾ ਵੀ ਬਣ ਗਏ, ਗਲੀਆਂ ਬਣਾ ਲਓ, ਨਾਲੀਆਂ ਬਣਾ ਲਓ, ਇਹ ਕਰ ਲਓ।
ਹਾਂਜੀ। ਹੂੰ।
ਪਰ ਇਹ ਟ੍ਰੇਨਿੰਗ ਤੋਂ ਬਾਅਦ ਮੈਨੂੰ ਲੱਗਦਾ ਵੀ ਬਹੁਤ ਕੰਮ ਨੇ ਜਿਹੜੇ ਆਪਾਂ ਕਰ ਸਕਦੇ ਹਾਂ।
ਹੂੰ। ਬਿਲਕੁਲ।
ਠੀਕ ਹੈ, ਤੇ ਸਭ ਤੋਂ ਬੜਾ ਜਿਹੜਾ ਇੱਕ ਬੇਸਿਕ ਕਨਸੈਪਟ ਹੈ ਜੋ ਪਿੰਡਾਂ 'ਚ ਨਹੀਂ ਹੁੰਦਾ, ਉਹ ਹੈ ਗ੍ਰਾਮ ਸਭਾ।
ਹਾਂਜੀ। ਹਾਂਜੀ।
ਤੇ ਇਸ ਕੈਂਪ ਦੇ ਵਿੱਚ ਮੈਨੂੰ ਲੱਗਦਾ ਜਿੰਨੀਆਂ ਅਸੀਂ ਪੰਚਾਇਤਾਂ ਇਕੱਠੀਆਂ ਹੋਈਆਂ, ਸਭ ਨੂੰ ਕਲੀਅਰ ਕੱਟ ਗ੍ਰਾਮ ਸਭਾ ਦਾ ਜਿਹੜਾ ਇੱਕ ਕਨਸੈਪਟ ਆ ਸਮਝ ਆ ਗਿਆ।
ਹੂੰ।
ਤੇ ਇਹ ਹੋਣੀ ਵੀ ਚਾਹੀਦੀ ਆ, ਕਿਉਂਕਿ ਜਿਹੜਾ ਮੇਨ ਸਾਡਾ ਸਰਪੰਚਾਂ ਦਾ ਇੱਕ ਕਹਿ ਲਓ ਸਪੋਰਟ ਹੈ ਜਾਂ ਧੁਰਾ ਏ, ਉਹ ਸਾਡੇ ਵੋਟਰ ਨੇ, ਤੇ ਵੋਟਰਾਂ ਨੂੰ ਆਪਣੇ ਅਧਿਕਾਰ ਹੀ ਨਹੀਂ ਪਤਾ।
ਬਿਲਕੁਲ। ਹਾਂਜੀ, ਬਿਲਕੁਲ। ਹਾਂਜੀ।
ਤੇ ਗ੍ਰਾਮ ਸਭਾ ਇੱਥੇ ਇਹ ਸਿੱਖਣੇ ਨੂੰ ਮਿਲੀ ਆ।
ਹੂੰ।
ਸਰ ਹਰਜੀਤ ਅਟਵਾਲ ਜੀ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਇਹ ਟ੍ਰੇਨਿੰਗ ਦਿੱਤੀ ਆ ਵੀ ਕਿਸ ਤਰ੍ਹਾਂ ਅਸੀਂ ਗ੍ਰਾਮ ਸਭਾ ਕਰ ਸਕਦੇ ਹਾਂ, ਗ੍ਰਾਮ ਸਭਾ 'ਚ ਅਸੀਂ ਕਿਹੜੇ ਕਿਹੜੇ ਕੰਮ ਕਰ ਸਕਦੇ ਹਾਂ, ਅਸੀਂ ਆਪਣੀ ਤਾਕਤ ਬਣਾ ਸਕਦੇ ਹਾਂ ਗ੍ਰਾਮ ਸਭਾ ਨੂੰ।
ਹਾਂਜੀ। ਹੂੰ। ਹਾਂਜੀ। ਹੂੰ। ਹੂੰ।
ਇਸ ਤੋਂ ਇਲਾਵਾ ਹੋਰ ਵੀ ਜਿੰਨੇ ਵੀ ਬੁਲਾਰੇ ਆਏ, ਜਿਨ੍ਹਾਂ ਨੇ ਸਾਨੂੰ ਨਰੇਗਾ ਨਾਲ ਸੰਬੰਧਿਤ, ਨਰੇਗਾ ਸਕੀਮ ਕਿੰਨੀ ਜ਼ਿਆਦਾ ਵਾਈਡ ਹੈ, ਜਿਹਦੇ ਥਰੂ ਅਸੀਂ ਪਿੰਡ ਦੇ ਵਿੱਚ ਕਿੰਨੇ ਹੀ ਜਿਹੜੇ ਹੈਗੇ ਵਿਕਾਸ ਦੇ ਕੰਮ ਕਰ ਸਕਦੇ ਹਾਂ, ਉਹ ਸਿੱਖਣੇ ਨੂੰ ਮਿਲਿਆ।
ਹੂੰ। ਕਿੰਨੇ ਕੰਮ, ਹੂੰ ਹੂੰ। ਰੁਜ਼ਗਾਰ ਵੀ ਮਿਲਦਾ ਪਿੰਡ ਵਾਲਿਆਂ ਨੂੰ ਹੈ ਨਾਲ।
ਰੁਜ਼ਗਾਰ ਮਿਲਦਾ, ਰੁਜ਼ਗਾਰ ਰੁਜ਼ਗਾਰ ਸਭ ਤੋਂ ਬੜਾ ਨਰੇਗਾ ਦਾ ਜਿਹੜਾ ਹੈਗਾ ਕੰਮ ਕਰ ਸਕਦੇ ਹਾਂ, ਪਰ ਰੁਜ਼ਗਾਰ ਪਿੰਡ ਨੂੰ ਹੀ ਰੁਜ਼ਗਾਰ ਦੇ ਕੇ, ਠੀਕ ਹੈ।
ਹੂੰ। ਹਾਂ, ਬਿਲਕੁਲ ਬਿਲਕੁਲ।
ਤੇ ਦੂਸਰਾ ਵਾਟਰ ਸਪਲਾਈ ਵਾਲੇ ਵੀ ਆਏ, ਉਹਨਾਂ ਨੇ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਕਿ ਅਸੀਂ ਕਿਸ ਤਰ੍ਹਾਂ ਜਿਹੜੇ ਹੈਗੇ ਆ ਲੋੜਵੰਦ ਉਹਨਾਂ ਦੀ ਮਦਦ ਕਰ ਸਕਦੇ ਹਾਂ, ਆਪਣੇ ਪਾਣੀ ਦੀ ਸੰਭਾਲ ਕਰ ਸਕਦੇ ਹਾਂ।
ਹੂੰ। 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 ਹੂੰ।
ਤੇ ਵੱਖ-ਵੱਖ ਹੋਰ ਵੀ ਅਦਾਰੇ ਆਏ, ਹੈਲਥ ਡਿਪਾਰਟਮੈਂਟ ਤੋਂ ਆਏ, ਉਹਨਾਂ ਨੇ ਬਹੁਤ ਅੱਛੀ ਟ੍ਰੇਨਿੰਗ ਦਿੱਤੀ।
ਹੂੰ।
ਪਰ ਮੇਨ ਜਿਹੜਾ basic S I R T ਵਾਲਿਆਂ ਵੱਲੋਂ ਸੀਗਾ ਕਿ ਸਾਨੂੰ ਮਤਲਬ ਇੱਕ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਹੋਏ ਆਪਣੇ ਕੰਮਾਂ ਨੂੰ ਬੜੇ ਹੀ ਸਾਫ਼ ਤਰੀਕੇ ਨਾਲ ਕਰਨ ਦੀ ਜਿਹੜੀ ਜਾਣਕਾਰੀ ਉਹ ਦਿੱਤੀ ਗਈ ਹੈ ਇਹਦੇ ਵਿੱਚ।
ਹਾਂਜੀ। ਬਿਲਕੁਲ। ਹੂੰ। ਅੱਛਾ, ਇੱਕ ਇੱਕ ਬਹੁਤ ਵੱਡੀ ਗੱਲ ਇਹ ਹੁੰਦੀ ਕਿ ਪਿੰਡਾਂ 'ਚ ਤੁਸੀਂ ਕਿਹਾ ਕਿ ਪਝੱਤਰ ਸਾਲ ਹੋ ਗਏ ਗਲੀਆਂ ਨਾਲੀਆਂ ਬਣਦੇ ਹੋਏ, ਪਰ ਉਸ ਦੇ ਨਾਲ ਨਾਲ ਕਈ ਪਿੰਡਾਂ ਦੇ ਵਿੱਚ ਇਹ ਪ੍ਰੋਬਲਮ ਹੈ ਕਿ ਕੂੜਾ ਕਰਕਟ ਨੂੰ ਗਿਰਾਉਣ ਵਾਸਤੇ ਡੰਪਿੰਗ ਗਰਾਊਂਡ ਨਹੀਂ ਹੈ।
ਹੂੰ।
ਪਿੰਡ ਹਰ ਪਿੰਡ ਦੀ ਸ਼ਾਮਲਾਤ ਤਾਂ ਪਈ ਹੋਈ ਜ਼ਮੀਨ।
ਹਾਂਜੀ
ਅਗਰ ਆਪਾਂ ਉਸ ਵਾਸਤੇ ਵੀ ਇੱਕ ਏਕੜ ਦੋ ਏਕੜ ਦੇ ਵਿੱਚ ਕੋਈ ਇੱਦਾਂ ਮਤਾ ਪਾ ਦਈਏ ਕਿ ਭਾਈ ਕੂੜਾ ਕਰਕਟ ਪੂਰੇ ਪਿੰਡ ਨੇ ਇੱਥੇ ਗਿਰਾਉਣਾ ਹੈ, ਜਾਂ ਪਿੰਡ ਦੇ ਵਿੱਚ ਕੋਈ ਦੋ ਮਜ਼ਦੂਰਾਂ ਨੂੰ ਆਪਾਂ ਕੰਮ ਲਾ ਦਿੰਦੇ ਕਿ ਭਾਈ ਤੂੰ ਪੂਰੇ ਪਿੰਡ ਦਾ ਜਿਹੜਾ ਕੂੜਾ ਕਰਕਟ ਇਕੱਠਾ ਕਰਕੇ ਤੁਹਾਨੂੰ ਤਨਖਾਹ ਮਿਲੇਗੀ, ਉਸ ਤਰੀਕੇ ਨਾਲ ਵੀ ਇਸ ਤਰੀਕੇ ਦਾ ਵੀ ਪੱਧਰ ਤੇ ਤੁਸੀਂ ਵਿਕਾਸ ਸੋਚ ਰਹੇ ਹੋ ਮਨ ਦੇ ਵਿੱਚ?
ਹੂੰ। ਹਾਂਜੀ ਹਾਂਜੀ
ਹੂੰ ਹੂੰ।
ਹਾਂਜੀ, ਜ਼ਰੂਰ ਜੀ। ਮੇਰੇ ਐਕਚੁਅਲੀ ਮੇਰਾ ਜਿਹੜਾ ਪਿੰਡ ਹੈ, ਮੈਂ ਤਾਂ ਤੁਹਾਡੇ ਚੈਨਲ ਦੇ ਥਰੂ ਵੀ ਕਹੂੰਗੀ ਤੇ ਮੈਂ ਵੈਸੇ ਵੀ ਇੱਥੇ ਗੱਲ ਕਰਦੀ ਹਾਂ ਕਿ ਮੇਰਾ ਜਿਹੜਾ ਪਿੰਡ ਆ ਉਹ ਵਿਕਾਸ ਦੇ ਲੈਵਲ ਤੋਂ ਬਹੁਤ ਜ਼ਿਆਦਾ ਡਾਊਨ ਗਰਾਊਂਡ 'ਤੇ ਹੀ ਆ ਬਿਲਕੁਲ।
ਹਾਂਜੀ। ਹਾਂਜੀ। ਹੂੰ। ਹਾਂਜੀ ਹਾਂਜੀ।
ਤੇ ਮੇਰੇ ਪਿੰਡ ਵਿੱਚ ਤਾਂ ਇਸ ਤਰ੍ਹਾਂ ਦੇ ਪ੍ਰੋਜੈਕਟ ਅਸੀਂ ਤਾਂ ਮਾਇੰਡ 'ਚ ਸੋਚ ਹੀ ਰਹੇ ਹਾਂ, ਕਿਉਂਕਿ ਇੱਥੇ ਬੈਠ ਕੇ ਤਾਂ ਬਹੁਤ ਕੁਛ ਦੇਖ ਲੱਗਿਆ ਵੀ ਇਹ ਜੋ ਸਾਨੂੰ ਦੱਸ ਰਹੇ ਆ ਸਾਰਾ ਸਾਡੇ ਪਿੰਡ 'ਚ ਹੀ ਲਾਗੂ ਹੋ ਜਾਵੇ।
ਹਾਂਜੀ। ਬਹੁਤ, ਹਾਂਜੀ।
ਮਤਲਬ ਐਂ ਲੱਗਦਾ ਸੀ ਬੈਠੇ ਇੱਥੇ ਸੀ, ਪਿੰਡ 'ਤੇ ਦਿਮਾਗ ਚਲੇ ਜਾਂਦਾ ਸੀਗਾ ਵੀ ਆਹ ਚੀਜ਼ ਸਾਡੇ ਲੱਗ ਗਈ, ਆਹ ਬਣ ਗਈ, ਇਸ ਤਰ੍ਹਾਂ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਹੂੰ। ਹੂੰ।
ਤੇ ਉਹ ਜਿਹੜਾ ਕੂੜਾ ਕਰਕਟ ਹੈ, ਹਾਂ, ਉਹ ਜਿਹੜਾ ਮੈਂ ਸਰ ਨੂੰ ਵੀ ਸਵਾਲ ਕੀਤਾ ਸੀਗਾ ਕਿ ਜਿਹੜਾ ਗਿੱਲਾ ਕੂੜਾ ਉਹਦਾ ਤਾਂ ਇੱਕ ਸਹੂਲਤ ਤੁਸੀਂ ਬਣਾਤੀ, ਤੇ ਸੁੱਕੇ ਕੂੜੇ ਦੀ ਪ੍ਰੋਵੀਜ਼ਨ ਵੀ ਹੋਣੀ ਚਾਹੀਦੀ ਆ, ਕਿਉਂਕਿ ਉਹ ਇੱਕ ਜਗ੍ਹਾ ਆਪਾਂ ਨੇ ਢੇਰ ਇਕੱਠੇ ਕਰਤੇ, ਫਿਰ ਉਹ ਤਾਂ ਗੱਲ ਉਹੀ ਹੋ ਗਈ, ਪਿੰਡ ਚੋਂ ਕੱਢਿਆ ਪਿੰਡ ਦੇ ਬਾਹਰ ਲਾਤਾ।
ਹਾਂਜੀ ਹਾਂਜੀ। ਹੂੰ। ਹਾਂਜੀ। ਹਾਂ, ਬਿਲਕੁਲ ਜੀ, ਬਿਲਕੁਲ। ਹੂੰ। ਪਿੰਡ ਦੇ ਬਾਹਰ ਲਾਤਾ, ਹਾਂ।
ਠੀਕ ਹੈ, ਵੀ ਇਹ ਪ੍ਰੋਜੈਕਟ ਹੈ ਬਹੁਤ ਵਧੀਆ, ਪਰ ਉਹਦੇ ਨਾਲ ਨਾਲ ਸੁੱਕੇ ਕੂੜੇ ਦੀ ਵੀ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ।
ਹੂੰ ਹੂੰ। ਪੰਚਾਇਤ ਦੀ ਏਕਤਾ ਵੀ ਲੋੜ ਹੈ ਕਿ ਦੋ ਪੰਚ ਉਧਰ ਨੂੰ ਖਿੱਚ ਰਹੇ ਹਾਂ, ਦੋ ਉਧਰ ਨੂੰ ਖਿੱਚ ਰਹੇ, ਇਹ ਵੀ ਨਾ ਹੋਏ ਨਾ, ਏਕਤਾ ਵੀ ਹੋਣੀ ਚਾਹੀਦੀ ਗ੍ਰਾਮ ਸਭਾ ਵਾਸਤੇ ਵੀ, ਹਨਾ।
ਹੋਣੀ ਚਾਹੀਦੀ ਹੈ ਗ੍ਰਾਮ ਸਭਾ ਵੀ ਤੇ ਜਿਹੜੀ ਗ੍ਰਾਮ ਪੰਚਾਇਤ ਹੈ, ਅਸਲ 'ਚ ਜਦੋਂ ਜੁੜ ਕੇ ਕੰਮ ਕਰਨਗੇ ਨਾ ਤਾਂ ਕੰਮ ਹੀ ਉਦੋਂ ਹੋਣੇ ਆ।
ਹਾਂ। ਹਾਂਜੀ। ਹੂੰ। ਹਾਂ, ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਹਰ ਪੰਚਾਇਤ ਚਾਹੀਦਾ।
ਹਾਂਜੀ ਹਾਂ।
ਸਰਪੰਚ ਸਾਹਿਬ, ਤੁਹਾਡਾ ਵੀ ਪਿੰਡ ਵਿਕਾਸ ਪੱਧਰ ਤੇ ਲੈ ਕੇ ਲਗਾਤਾਰ ਤੁਹਾਡੇ ਪਿੰਡ ਦੇ ਵਿੱਚ ਮੇਰੇ ਖਿਆਲ ਪਾਰਕਿੰਗ ਜਾਂ ਫਿਰ ਤੁਹਾਨੂੰ ਪਾਰਕ ਬਣੀ ਹੋਈ ਹੈ, ਹੈ ਨਾ, ਹੋਰ ਵੀ ਤੁਹਾਡੇ ਸ਼ਮਸ਼ਾਨ ਘਾਟ ਨੂੰ ਲੈ ਕੇ ਵੀ ਜਿਹੜਾ ਕੰਮ ਕੀਤਾ ਜਾ ਰਿਹਾ, ਕੈਮਰੇ ਵੀ ਲਗਾਏ ਜਾ ਰਹੇ ਨੇ। ਮੈਂ ਇੱਥੇ ਤਾਂ ਪਿਛਲੇ ਥੋੜ੍ਹੀ ਇੰਟਰਵਿਊ ਕੀਤੀ ਸੀ ਆਪਣਾ। ਇੱਥੇ ਕੀ ਸਮਝਿਆ ਤੁਸੀਂ ਆਣ ਕੇ ਕਿ ਹਾਂ ਇਹ ਤਾਂ ਬਹੁਤ ਕੁਛ ਹੈ ਕਿ ਇੱਥੇ ਤਾਂ ਅ, ਖਜ਼ਾਨਾ ਹੀ ਪਿਆ ਜਿਹੜਾ ਵਿਕਾਸ ਕਰਾਉਣ ਵਾਸਤੇ ਸਕੀਮਾਂ ਦਾ। ਉਸ ਤੋਂ ਬਾਅਦ ਕਿ ਹੁਣ ਪਿੰਡ ਦੇ ਵਿੱਚ ਲੱਗਦਾ ਕਿ ਹੁਣ ਤਾਂ ਨੁਹਾਰ ਹੀ ਬਦਲ ਹੋ ਜਾਏਗੀ?
ਹਾਂਜੀ ਹਾਂਜੀ, ਸਾਡੇ ਵੈਸੇ ਪਹਿਲਾਂ ਵੀ ਕੰਮ ਜੀ 'ਚ ਬਹੁਤ ਵਧੀਆ ਹੋਏ ਵੇ ਹੈ।
ਹੂੰ। ਹਾਂਜੀ।
ਵੈਸੇ ਉਹਨਾਂ ਮਨਰੇਗਾ 'ਚ ਉਹਨਾਂ ਸਾਨੂੰ ਦੱਸਿਆ ਇਹਨਾਂ ਨੇ ਵੀ ਬਹੁਤ ਵਧੀਆ ਵਧੀਆ ਉਹਨਾਂ ਸਕੀਮਾਂ ਆਈਆਂ ਹੋਈਆਂ ਵੀ ਤੁਸੀਂ ਇਹਨਾਂ ਨੂੰ ਲਾਓ, ਲਾਗੂ ਕਰੋ, ਇਹ ਕਰੋ।
ਬਿਲਕੁਲ। ਹੂੰ। ਹਾਂਜੀ ਹਾਂਜੀ।
ਅਤੇ ਠੀਕ ਹੈ, ਅਸੀਂ ਉਹਦੇ ਨਾਲ ਵੀ ਚੱਲਾਂਗੇ ਜੀ।
ਹੂੰ ਹੂੰ।
ਵੈਸੇ ਸਾਡੇ ਤਾਂ ਪਹਿਲਾਂ ਵੀ ਜਾਣੀ ਨਾ ਸੱਤਰ ਪਝੱਤਰ ਪਰਸੈਂਟ ਕੰਮ ਹੋਇਆ ਵਾ ਜੀ, ਐਸੀ ਗੱਲ ਨਹੀਂ।
ਹਾਂਜੀ।
ਹੋਰ ਜਾਣੀ ਇੱਥੇ ਅਸੀਂ ਸਮਝੇ ਮੈਡੀਕਲ ਹੋ ਗਿਆ ਅਤੇ ਵਾਟਰ ਸਪਲਾਈ ਵਾਲੇ ਅਤੇ ਅਲੱਗ ਅਲੱਗ ਡਿਪਾਰਟਮੈਂਟਾਂ ਵਾਲੇ ਜੀ ਆ ਕੇ ਸਾਨੂੰ ਇੱਥੇ ਸਮਝਾ ਕੇ ਗਏ ਹੈ ਅਤੇ ਅਸੀਂ ਜੀ ਠੀਕ ਹੈ ਜੀ, ਵਧੀਆ ਵਧੀਆ ਕੰਮ ਕਰਾਂਗੇ ਜੀ।
ਹੂੰ ਹੂੰ। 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 ਹਾਂ ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ। ਤੇ ਸਰਪੰਚ ਚੰਦਪੁਰ ਤੋਂ ਸਾਡੇ ਨਾਲ ਨੇ ਸ਼ੁਭਮ, ਕ- ਬਹੁਤ ਕੁਛ ਹੈ ਸਰਕਾਰ ਦੇ ਵਿੱਚ, ਅਗਰ ਪਿੰਡਾਂ ਨੂੰ ਲੈਣਾ ਆਵੇ, ਪੰਚਾਇਤਾਂ ਨੂੰ ਲੈਣਾ ਆਵੇ। ਕਈ ਤਾਂ ਪੰਜ ਸਾਲ ਫਿਰ ਇਸ ਤਰ੍ਹਾਂ ਹੀ ਕੱਢ ਦਿੰਦੇ ਕਿ ਸਾਨੂੰ ਸਰਕਾਰ ਨੇ ਪੈਸਾ ਨਹੀਂ ਦਿੱਤਾ, ਮੈਂ ਕਾਂਗਰਸੀ ਸੀ, ਮੈਂ ਅਕਾਲੀ ਸੀ, ਮੈਂ ਫਲਾਣੀ ਪਾਰਟੀ ਦਾ ਸੀ, ਸਰਕਾਰ ਕਿਸੇ ਹੋਰ ਪਾਰਟੀ ਦੀ ਸੀ, ਤਾਂ ਮੈਨੂੰ ਗ੍ਰਾਂਟ ਨਹੀਂ ਮਿਲੀ। ਪਰ ਲੱਗਦਾ ਕਿ ਅਗਰ ਜਾਗਰੂਕ ਹੋਵੇ ਪੰਚਾਇਤ, ਇਸ ਤਰੀਕੇ ਸਕੀਮਾਂ ਉਹਨਾਂ ਨੂੰ ਪਤਾ ਹੋਣ, ਤਾਂ ਕਿਸੇ ਮਹਿਕਮੇ ਜਾ ਕੇ ਤੁਸੀਂ ਆਪਣਾ ਹੱਕ ਲੈ ਸਕਦੇ ਹੋ, ਆਪਣਾ ਪਛਾਣ ਸਕਦੇ ਹੋ, ਪਿੰਡ ਵਾਸਤੇ ਹੀ ਲੈਣਾ ਭਾਈ, ਮੈਂ ਕਿਹੜਾ ਘਰ ਵਾਸਤੇ ਲੈਣਾ। ਤਾਂ ਕੀ ਸਮਝੇ ਤੁਸੀਂ ਪਿੰਡ ਵਾਸਤੇ?
ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ ਹੈ ਜੀ। ਅਤੇ ਨਾ ਇਹ ਸਰਕਾਰ ਵੱਲੋਂ ਆਪਣਾ ਇਹ ਕੈਂਪ ਲਾਉਣ ਦਾ ਮਕਸਦ ਇਹੀ ਹੈ ਜੀ ਵੀ ਜਿਹੜੇ ਆਪਣੇ ਨਵੇਂ ਪੰਚ ਸਰਪੰਚ ਹੈ ਜੀ, ਇਹਨੂੰ ਮਤਲਬ ਜਾਗਰੂਕ ਕੀਤਾ ਜਾਵੇ।
ਹਾਂਜੀ। ਹੂੰ। ਬਿਲਕੁਲ।
ਅਤੇ ਹੁਣ ਜਿੱਦਾਂ ਮਨਰੇਗਾ ਵਾਲੇ ਆਏ ਜੀ, ਉਹਨਾਂ ਦੱਸਿਆ ਜੀ ਵੀ ਮੰਨ ਲਓ ਜਿੱਦਾਂ ਸਾਂਝੇ ਪਖਾਨੇ ਬਣਾਉਣੇ ਹੈ ਜਾਂ ਮੰਨ ਲਓ ਘਰ ਘਰ ਬਣਾਉਣੇ ਹੈ, ਉਹਨਾਂ ਦਾ ਵੀ ਬਿਨਾਂ ਭੇਦਭਾਵ ਦੇ ਬਣਾਓ।
ਹਾਂਜੀ। ਹੂੰ। ਹਾਂਜੀ। ਹਾਂਜੀ।
ਇਹ ਦੇਖੋ ਸਰਪੰਚ ਔਰ ਪੰਚਾਇਤ 'ਤੇ ਡਿਪੈਂਡ ਹੁੰਦਾ ਹੈ, ਠੀਕ ਨਹੀਂ ਵੀ ਤੁਸੀਂ ਬਿਨਾਂ ਭੇਦਭਾਵ ਦੇ ਕੰਮ ਕਰੋ।
ਹੂੰ ਹੂੰ। ਹੂੰ।
ਅਤੇ ਜਿਸ ਤਰ੍ਹਾਂ ਕਈ ਪਿੰਡਾਂ ਨੂੰ ਮੰਨ ਲਓ ਫੰਡ ਨਹੀਂ ਹੈਗੇ ਅਤੇ ਉਹਨਾਂ ਲਈ ਫੰਡਾਂ ਲਈ ਮਨਰੇਗਾ ਹੈ।
ਹਾਂਜੀ। ਹਾਂਜੀ।
ਮਨਰੇਗਾ ਵਾਲੇ ਕਹਿੰਦੇ ਵੀ ਸ- ਇੱਕ ਥੋੜ੍ਹਾ ਜਿਹਾ ਕੰਮ ਕ- ਕੰਮ ਕਰਨਾ ਜਨੂੰਨ ਚਾਹੀਦਾ ਤੁਹਾਨੂੰ, ਵੀ ਸਾਡੇ ਕੋਲ ਫੰਡ ਦੀ ਕਮੀ ਨਹੀਂ ਹੈਗੀ।
ਹਾਂਜੀ। ਹੂੰ।
ਪਹਿਲਾਂ ਤਾਂ ਚਲੋ ਮੰਨ ਲਓ ਤੁਸੀਂ ਹੈ ਤਾਂ ਵੀ ਦੋ ਮਹੀਨੇ ਜਾਂ ਤਿੰਨ ਮਹੀਨੇ ਬਾਅਦ ਮੰਨ ਲਓ ਲੇਟ ਹੁੰਦਾ ਤਾ, ਹੁਣ ਤਾਂ ਉਹ ਕਹਿੰਦੇ ਮਾਸਟਰ ਆਪਣਾ ਕਢਾਓ ਅਤੇ ਆਪਣਾ ਜਿਹਦੀ ਕੰਮ ਸਟਾਰਟ ਕਰਾਓ।
ਹੂੰ। ਹੂੰ। ਹੂੰ।
ਉਹਦੇ ਵੱਲ ਗੈਲ ਦੀ ਗੱਲ ਪੰਦਰਾਂ ਵੀਹ ਦਿਨ ਦੇ ਅੰਦਰ ਅੰਦਰ ਜਿੰਨਾ ਮਰਜ਼ੀ ਤੁਸੀਂ ਮਟੀਰੀਅਲ ਚੱਕੋ, ਚਾਹੇ ਤੁਸੀਂ ਕਰੋੜ ਰੁਪਏ ਤੱਕ ਦਾ ਕੰਮ ਕਰਾ ਸਕਦੇ ਹੈ।
ਅੱਛਾ, ਇਸ ਤਰੀਕੇ ਸਕੀਮਾਂ ਪਈਆਂ ਨਰੇਗਾ 'ਚ।
ਹਾਂਜੀ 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 ਚਾਹੇ ਤੁਸੀਂ ਕਰੋੜ ਤੱਕ ਦਾ ਕੰਮ ਕਰਾ ਸਕਦੇ ਹੈ ਵੀ ਤੁਸੀਂ ਆਪਣਾ ਇੱਕ ਸਾਡੇ ਨਾਲ ਟਾਈ ਅਪ ਕਰਕੇ ਆਪਣਾ ਤੁਸੀਂ ਆਪਣਾ ਮੰਨ ਲਓ ਕੰਮ ਕਰਾ ਸਕਦੇ ਹੋ।
ਹੂੰ। ਹੂੰ। ਕੰਮ ਕਰਾ ਸਕਦੇ। ਅੱਛਾ, ਇੱਕ ਹੋਰ ਪਤਾ ਲੱਗਿਆ ਸੀ ਕਿ ਕੱਚੇ ਮਕਾਨਾਂ ਨੂੰ ਪੱਕੇ ਕਰਨ ਵਾਸਤੇ ਵੀ ਸਕੀਮ ਖੁੱਲ੍ਹ ਚੁੱਕੀ ਆ, ਉਹ ਸਰਕਾਰ ਵੱਲੋਂ ਸਾਈਟ ਖੁੱਲ੍ਹੀ ਹੈ, ਤਾਂ ਉਸ ਵਾਸਤੇ ਕੋਈ ਗ- ਗੱਲਬਾਤ ਹੋਈ ਇੱਥੇ ਕਿ ਆਪਾਂ ਭਾਈ ਕਰਾ ਸਕਦੇ?
ਹਾਂਜੀ ਹਾਂਜੀ।
ਪਿੰਡ ਦੇ ਵਿੱਚ ਪੰਜ ਚਾਰ ਘਰ ਤਾਂ ਹੁੰਦੇ ਹੀ ਆ ਆਪਣੇ ਗਰੀਬ ਬੰਦੇ।
ਭਾਅ ਜੀ ਪਹਿਲਾਂ ਤੁਹਾਡੇ ਸਾਹਮਣੇ ਉਰੇ ਕੈਂਪ ਲਾ ਕੇ ਗਏ ਸੀ ਮੈਡਮ ਜੀ ਵੀ, ਅਤੇ ਲਗਭਗ ਉਰੇ ਤਿੰਨ ਤਿੰਨ ਚਾਰ ਸੌ ਬੰਦੇ ਨੂੰ ਸਰਟੀਫਿਕੇਟ ਦਿੱਤੇ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਲਗਭਗ ਹਰੇਕ ਪਿੰਡ 'ਚ ਪੰਜ ਚਾਰ ਕੱਚੇ ਮਕਾਨ ਹੁੰਦੇ ਆ।
ਹੂੰ। ਹਾਂਜੀ।
ਅਗਰ ਅੱਗੇ ਨੂੰ ਵੀ ਹੈਗੇ ਆ ਤਾਂ ਉਹ ਜ਼ਰੂਰ ਉਹਨਾਂ ਦਾ ਕੰਮ ਹੋਣਾ ਚਾਹੀਦਾ ਹੈ।
ਹਾਂਜੀ। ਪੰਚਾਇਤਾਂ ਨੂੰ ਚਾਹੀਦਾ ਇਸ ਵਾਸਤੇ, ਹੈ ਨਾ?
ਹਾਂਜੀ, ਪੰਚਾਇਤਾਂ ਨੂੰ ਚਾਹੀਦਾ। ਹਾਂਜੀ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਜਿਸ ਤਰੀਕੇ ਨਾਲ ਪਿੰਡਾਂ ਦੀ ਪੰਚਾਇਤਾਂ ਨੇ ਪੂਰਾ ਸਮਝਿਆ ਸਿਸਟਮ ਕਿ ਚੱਲਦਾ ਕੀ ਹੈ, ਕਿ ਕਿਵੇਂ ਨਰੇਗਾ ਤੋਂ ਮਨਰੇਗਾ ਤੋਂ ਆਪਾਂ ਸਕੀਮਾਂ ਲੈ ਸਕਦੇ ਹਾਂ, ਕਿਵੇਂ ਪਿੰਡ ਦਾ ਵਿਕਾਸ ਕਰ ਸਕਦੇ। ਪਰ ਇਸ ਵਾਸਤੇ ਕੀ ਹੈ, ਪਾਰਟੀ ਵਿੱਚ ਤੋਂ ਉੱਪਰ ਉੱਠਣਾ ਪਵੇਗਾ ਤੇ ਨਾਲ ਦੀ ਨਾਲ ਪੰਚਾਇਤਾਂ ਨੂੰ ਏਕਤਾ ਰੱਖਣੀ ਪਵੇਗੀ। ਪੰਚ ਆਪਸ ਦੇ ਵਿੱਚ ਇਕੱਠੇ ਰਹਿਣ, ਸਰਪੰਚ ਇਕੱਠੇ ਰਹਿਣ, ਤਾਂ ਉਸ ਤੋਂ ਬਾਅਦ ਜਾ ਕੇ ਪਿੰਡ ਦਾ ਵਿਕਾਸ ਹੁੰਦਾ। ਅਗਰ ਇਹੀ ਸੋਚਣਾ ਕਿ ਮੈਂ ਅਕਾਲੀ ਹਾਂ, ਮੈਂ ਕਾਂਗਰਸੀ ਹਾਂ, ਫਿਰ ਵਿਕਾਸ ਨਹੀਂ ਹੁੰਦਾ। ਫਿਰ ਅ, ਪੰਜ ਸਾਲ ਫਿਰ ਇਸ ਤਰ੍ਹਾਂ ਹੀ ਨਿਕਲ ਜਾਂਦੇ, ਪਤਾ ਨਹੀਂ ਲੱਗਦਾ ਕਿ ਪਿੰਡ ਵਾਸੀ ਨੂੰ ਅਸੀਂ ਦੱਸਾਂ ਕੀ ਕਿ ਅਸੀਂ ਕੀਤਾ ਕੀ ਹੈ। ਫਿਰ ਇਹ ਨਹੀਂ ਇਲਜ਼ਾਮ ਲਾ ਸਕਦੇ ਕਿ ਸਰਪੰਚ ਫਲਾਣੀ ਪਾਰਟੀ ਦਾ ਸੀ, ਉਹਨੇ ਨਹੀਂ ਕੰਮ ਕਰਨ ਦਿੱਤਾ, ਉਹਨੇ ਨਹੀਂ ਕੰਮ ਕਰਨ ਦਿੱਤਾ। ਇਹ ਇਲਜ਼ਾਮ ਫਿਰ ਪੰਜ ਸਾਲ ਬਾਅਦ ਫਿਰ ਉਵੇਂ ਦੇ ਉਵੇਂ ਰਹਿੰਦੇ ਨੇ। ਪਰ ਪਿੰਡ ਦਾ ਵਿਕਾਸ ਹੋਣਾ ਚਾਹੀਦਾ, ਪਿੰਡ ਨੂੰ ਸ਼ਹਿਰਾਂ ਵਰਗੀ ਦਿੱਖ ਜਿਹੜੀ ਦੇਣੀ ਚਾਹੀਦੀ।